ਉਹ ਹੈਂਡ ਰਾਈਟਿੰਗ ਤੇ caligraphy 'ਚ ਇੱਕ ਫਰਕ ਇਹ ਚੀਜ਼ ਹੈ ਕਿ ਇਹਦੇ ਵਿੱਚ ਅਸੀਂ ਅੱਖਰਾਂ ਦੀ ਬਣਾਵਟ ਨੂੰ ਥੋੜਾ ਨਿਖਾਰਦੇ ਹਾਂ। ਵੇਖਣ ਵਿੱਚ ਇੱਕ ਚੀਜ਼ ਦੀ ਸਜਾਵਟੀ ਲੁੱਕ ਜਿਹੜੀ ਆ, ਉਹ ਸਾਡੇ ਸਾਹਮਣੇ ਆਉਂਦੀ ਹੈ। ਸੋ ਉਹ ਸਾਰਾ ਕਾਰਜ ਤੁਸੀਂ ਮੇਰੇ ਸਾਹਮਣੇ ਪਿੱਛੇ ਕੀਤਾ ਹੋਇਆ ਦੇਖ ਪਾ ਰਹੇ ਹੋ ਜੀ। ਸ਼ੌਂਕ ਦੀ ਗੱਲ ਕਰਾਂ ਤਾਂ ਸ਼ੌਂਕ ਗੁਰੂ ਸਾਹਿਬ ਦੇ ਇੱਕ ਉਦਮ ਸਦਕਾ ਹੀ ਹੈ ਕਿ ਮੈਨੂੰ ਗੁਰੂ ਸਾਹਿਬ ਨੇ ਹੁਕਮਨਾਮਾ ਸਾਹਿਬ ਲਿਖਣ ਦੀ ਸੇਵਾ ਬਖਸ਼ਿਸ਼ ਕੀਤੀ। ਉਪਰਾਲੇ ਸਦਕਾ ਇਹ ਸਾਰਾ ਇੱਕ ਕਾਰਜ ਕਰ ਰਹੇ ਹਾਂ ਕਿ ਗੁਰੂ ਸਾਹਿਬ, ਤੁਸੀਂ ਆਪਣੇ ਬੱਚਿਆਂ ਕੋਲੋਂ ਇਹ ਸੇਵਾ ਲੈ ਲਿਓ ਔਰ ਹਰ ਘਰ ਦੇ ਵਿੱਚ ਗੁਰਬਾਣੀ ਜਿਹੜੀ ਆ ਉਹ ਲਗਵਾਇਓ ਜੀ। ਸ਼ੁਰੂਆਤ ਕਰ ਲਈਏ ਤੇ ਪਿੱਛੇ ਲੱਗੇ ਹੋਏ ਫਰੇਮਸ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਅਸੀਂ ਗੁਰਬਾਣੀ ਦੇ ਕੁਝ ਅਲੱਗ-ਅਲੱਗ ਤੁਕਾਂ ਨੂੰ ਲਿਖਿਆ ਹੋਇਆ। ਇਹ ਚੀਜ਼ ਜਿਹੜੀ ਅਸੀਂ ਕੀਤੀ ਹੋਈ ਆ, ਬੱਚਿਆਂ ਦੇ ਵਿੱਚ ਕਿਤੇ ਨਾ ਕਿਤੇ ਇੱਕ ਉਤਸ਼ਾਹ ਲੈ ਕੇ ਆ ਰਹੀ ਹੈ ਕਿ ਅਸੀਂ ਵੀ ਇਹ ਕਾਰਜ ਕਰਨਾ ਚਾਹੁੰਦੇ ਹਾਂ। ਸੋ ਤੁਸੀਂ ਕਿੱਥੋਂ ਕੀਤਾ ਸੀ ਤੇ ਅਸੀਂ ਕਿਵੇਂ ਕਰ ਸਕਦੇ ਹਾਂ।
amritsar ਦੇ ਖ਼ਾਲਸਾ ਕਾਲਜ ਵਿਖੇ ਜਿੱਥੇ ਕਿ ਪੁਸਤਕ ਮੇਲਾ ਲੱਗਿਆ। ਜੀ ਹਾਂ, ਪੁਸਤਕ ਮੇਲਾ ਹਰ ਸਾਲ ਇੱਥੇ ਲੱਗਦਾ ਹੈ ਤੇ ਇੱਥੇ ਕਿਤਾਬਾਂ ਦੇ ਜਿਹੜੇ ਮੇਲੇ ਲੱਗਦੇ ਨੇ, ਲੋਕੀ ਜਿੱਥੇ ਕਿਤਾਬਾਂ ਖਰੀਦਣ ਆਉਂਦੇ ਨੇ, ਲੈਣ ਆਉਂਦੇ ਨੇ। ਕੁਝ ਇੱਥੇ ਕਿਤਾਬਾਂ ਫ੍ਰੀ ਵੀ ਮਿਲਦੀਆਂ ਨੇ ਤੇ ਕੁਝ ਇੱਥੇ ਪੈਸੇ ਦੇ ਕੇ ਵੀ ਖਰੀਦਣੀਆਂ ਪੈਂਦੀਆਂ ਨੇ। ਪਰ ਮੇਨ ਗੱਲ ਇਹ ਹੈ, ਜਦੋਂ ਇਹ ਮੇਲਾ ਲੱਗਦਾ ਤੇ ਲੋਕੀ ਜਿਹੜੇ ਨੇ ਕਿ ਇੱਥੇ ਬੜੇ ਦੂਰੋਂ ਦੂਰੋਂ ਇਸ ਮੇਲੇ ਦੇ ਵਿੱਚ ਆਉਂਦੇ ਨੇ। ਤੇ ਇਸ ਵਕਤ ਅਸੀਂ ਮੌਜੂਦ ਹਾਂ ਉਸ ਮੇਲੇ ਦੇ ਵਿੱਚ ਤੇ ਇੱਥੇ ਇੱਕ caligraphy ਕਰਦੇ ਨੇ ਵੀਰ, ਗਗਨ ਨਾਮ ਹੈ ਉਹਨਾਂ ਦਾ। ਤੇ ਤੁਸੀਂ ਦੇਖ ਸਕਦੇ ਇਹਨਾਂ ਦਾ ਇੱਥੇ ਸਟਾਲ ਲੱਗਾ ਹੋਇਆ ਤੇ ਇੱਥੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿੰਨੀ ਸੋਹਣੀ ਜਿਹੜੀ ਹੈ ਕਿ ਇੱਥੇ caligraphy ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਵੀਰ ਜੀ ਉਹਨਾਂ ਨੇ ਡਿਸਪਲੇ ਵੀ ਲਗਾਈਆਂ ਹੋਈਆਂ ਨੇ। ਪੰਜਾਬੀ ਦੇ ਵਿੱਚ ਲਿਖਦੇ ਨੇ, ਅੰਗਰੇਜ਼ੀ ਵਿੱਚ ਲਿਖਦੇ ਨੇ। ਲੋਕੀ ਇੱਥੇ ਆਉਂਦੇ ਨੇ, ਉਹਨਾਂ ਕੋਲ ਨਾਮ ਆਪਣਾ ਲਿਖਾਉਂਦੇ ਨੇ, ਹੋਰ ਵੀ ਕੋਈ ਚੀਜ਼ਾਂ ਲਿਖਵਾਉਂਦੇ ਨੇ। ਵੀਰ ਜੀ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਲੈ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਮੇਰੇ ਛੋਟੇ ਜਿਹੇ ਜੋ ਉਪਰਾਲਾ ਕੀਤਾ ਅੱਖਰ ਆਰਟ ਦੇ ਉੱਤੇ ਜੀ।
ਭਾਜੀ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹਾਂ, ਆਖਿਰ ਇਸ ਨੂੰ ਕਹਿੰਦੇ ਕੀ ਹੈ, ਕੀ ਚੀਜ਼ ਹੈ ਇਹ? ਥੋੜਾ ਜਿਹਾ ਜਿਹੜੇ ਦਰਸ਼ਕ ਦੇਖਣ ਉਹਨਾਂ ਨੂੰ ਦੱਸੋ ਇਸ ਚੀਜ਼ ਬਾਰੇ।
ਇਹ ਜੀ ਵੀਰੇ, ਇਹ ਮੈਂ ਜੋ ਇਹ ਉਪਰਾਲਾ ਕੀਤਾ ਹੈ, ਉਪਰਾਲਾ ਗੁਰੂ ਸਾਹਿਬ ਦੇ ਉਦਮ ਸਦਕਾ ਹੈ ਕਿ ਜਿਹਦੇ ਵਿੱਚ ਮੈਂ caligraphy ਕਰ ਪਾ ਰਿਹਾ। caligraphy ਤੇ ਹੈਂਡ ਰਾਈਟਿੰਗ, ਜਿਵੇਂ ਅਸੀਂ ਕਹਿੰਦੇ ਕਿ ਹੈਂਡ ਰਾਈਟਿੰਗ ਸੋਹਣੀ ਆ, ਉਹ ਹੈਂਡ ਰਾਈਟਿੰਗ ਤੇ caligraphy 'ਚ ਇੱਕ ਫਰਕ ਇਹ ਚੀਜ਼ ਹੈ ਕਿ ਇਹਦੇ ਵਿੱਚ ਅਸੀਂ ਅੱਖਰਾਂ ਦੀ ਬਣਾਵਟ ਨੂੰ ਥੋੜਾ ਨਿਖਾਰਦੇ ਹਾਂ, ਉਹਦੇ ਵਿੱਚ ਥੋੜਾ ਜਿਹਾ ਡਿਜ਼ਾਈਨਿੰਗ, ਥੋੜਾ ਆਰਟ ਆਪਣਾ ਜ਼ਰੂਰ ਸ਼ਾਮਲ ਕਰਦੇ ਹਾਂ ਕਿ ਜਿਹਦੇ ਨਾਲ ਵੇਖਣ ਵਿੱਚ ਇੱਕ ਚੀਜ਼ ਦੀ ਸਜਾਵਟੀ ਲੁੱਕ ਜਿਹੜੀ ਆ ਉਹ ਸਾਡੇ ਸਾਹਮਣੇ ਆਉਂਦੀ ਹੈ। ਸੋ ਉਹ ਸਾਰਾ ਕਾਰਜ ਤੁਸੀਂ ਮੇਰੇ ਸਾਹਮਣੇ ਪਿੱਛੇ ਕੀਤਾ ਹੋਇਆ ਦੇਖ ਪਾ ਰਹੇ ਹੋ ਜੀ। ਮੈਂ ਗੁਰਮੁਖੀ ਤੇ ਇੰਗਲਿਸ਼ ਵਿੱਚ ਜ਼ਿਆਦਾ ਕਰ ਰਿਹਾ ਜੀ।
ਤੇ ਤੁਹਾਨੂੰ ਆਪ ਨੂੰ ਕਿਸ ਤਰ੍ਹਾਂ ਇਸ ਦਾ ਸ਼ੌਂਕ ਪਿਆ ਇਸ ਚੀਜ਼ ਦਾ?
ਸ਼ੌਂਕ ਦੀ ਗੱਲ ਕਰਾਂ ਤਾਂ ਸ਼ੌਂਕ ਗੁਰੂ ਸਾਹਿਬ ਦੇ ਇੱਕ ਉਦਮ ਸਦਕਾ ਹੀ ਹੈ ਕਿ ਮੈਨੂੰ ਗੁਰੂ ਸਾਹਿਬ ਨੇ ਹੁਕਮਨਾਮਾ ਸਾਹਿਬ ਲਿਖਣ ਦੀ ਸੇਵਾ ਬਖਸ਼ਿਸ਼ ਕੀਤੀ। 2-2.5 ਸਾਲ ਤੱਕ ਉਹ ਸੇਵਾ ਔਰ ਹੁਣ ਵੀ ਨਾਲ ਚੱਲ ਰਹੀ ਆ। ਪਰ ਸਿੰਘ ਸਾਹਿਬ ਗਿਆਨੀ ਸੁਰਜੀਤ ਸਿੰਘ ਜੀ ਸਭਰਾ ਹੋਣੀ, ਜਿਨ੍ਹਾਂ ਨੇ ਇਸ ਕਾਰਜ ਨੂੰ ਸੰਗਤਾਂ ਦੇ ਘਰਾਂ ਤੱਕ ਪਹੁੰਚਾਉਣ ਦਾ ਇੱਕ ਆਦੇਸ਼ ਦਿੱਤਾ ਕਿ ਇਹਨਾਂ ਨੂੰ ਅਸੀਂ ਸੰਗਤਾਂ ਦੇ ਘਰ ਤੱਕ ਜ਼ਰੂਰ ਲੈ ਕੇ ਜਾਈਏ। ਸੋ ਜਿੱਥੇ ਅਸੀਂ ਘਰ ਵਿੱਚ ਫੋਟੋਆਂ ਲਾਈਆਂ ਹੁੰਦੀਆਂ ਨੇ, ਜਿਸ 'ਚ ਅਸੀਂ ਅੱਜ ਡਿਜੀਟਲ ਫੋਟੋਗ੍ਰਾਫ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਉੱਤੇ ਹੱਥ ਉੱਤੇ ਇੱਕ ਓੰਕਾਰ ਲਾਗੇ ਗੜਵੀ ਜਾਂ ਬਹੁਤ ਸਾਰੀਆਂ ਐਸੇ ਅਸੀਂ ਆਪਣੇ ਹੀ ਮਨਮਤਾਂ ਦੇ ਨਾਲ ਉਹਨਾਂ ਦੇ ਰੂਪ ਨੂੰ ਵਿਗਾੜ ਰਹੇ ਹਾਂ। ਪਰ ਜਿੱਥੇ ਗੁਰੂ ਸਾਹਿਬ ਨੇ ਸਾਨੂੰ ਸੱਚੀ ਸੁੱਚੀ ਬਾਣੀ ਦਿੱਤੀ ਹੋਈ ਹੈ, ਏਕ ਪਿਤਾ ਏਕਸ ਕੇ ਹਮ ਬਾਰਕ, ਉਸ ਚੀਜ਼ ਦਾ ਪਹਿਰਾ ਦਿੰਦਿਆਂ ਹੋਇਆਂ ਅਸੀਂ ਬਾਣੀ ਗੁਰੂ ਗੁਰੂ ਹੈ ਬਾਣੀ ਦੇ ਉਸ ਦਿੱਤੇ ਹੋਏ ਉਪਰਾਲੇ ਸਦਕਾ ਇਹ ਸਾਰਾ ਇੱਕ ਕਾਰਜ ਕਰ ਰਹੇ ਹਾਂ ਕਿ ਗੁਰੂ ਸਾਹਿਬ ਤੁਸੀਂ ਆਪਣੇ ਬੱਚਿਆਂ ਕੋਲੋਂ ਇਹ ਸੇਵਾ ਲੈ ਲਿਓ ਔਰ ਹਰ ਘਰ ਦੇ ਵਿੱਚ ਗੁਰਬਾਣੀ ਜਿਹੜੀ ਆ ਉਹ ਲਗਵਾਇਓ ਜੀ।
ਪੇਸ਼ੇ ਵਜੋਂ ਤੁਸੀਂ ਕੀ ਕਰਦੇ ਹੋ ਵੈਸੇ, ਕਿ ਇਹੀ ਕੰਮ ਹੈ ਜਾਂ ਕੀ ਕਰਦੇ ਪੇਸ਼ੇ?
ਪੇਸ਼ੇ ਵਜੋਂ ਸ਼ਾਇਦ ਤੁਸੀਂ ਹੈਰਾਨ ਹੋਵੋਗੇ, ਪੇਸ਼ੇ ਵਜੋਂ ਮੈਂ ਕੰਪਿਊਟਰ ਟੀਚਰ ਹਾਂ ਜੀ।
ਅੱਛਾ,
ਇਹ ਮੇਰਾ ਜੀ ਇਸ ਕਾਰਜ ਦੇ ਨਾਲ ਮੇਰੇ ਸਟੱਡੀ ਦਾ ਕੋਈ ਲੈਣਾ ਦੇਣਾ ਨਹੀਂ ਹੈ। ਇਹ ਬਸ ਗੁਰੂ ਦੇ ਉਦਮ ਸਦਕਾ ਇਹ ਕਾਰਜ ਕੀਤਾ ਤੇ ਅੱਜ ਮੈਂ ਇਸ khalsa college ਦੇ ਵਿਹੜੇ ਵਿੱਚ ਆਪਣਾ ਇਸ ਪ੍ਰਦਰਸ਼ਨੀ ਨੂੰ ਲੈ ਕੇ ਆਇਆ ਹੋਇਆ, ਤਾਂ ਮੇਰੇ ਲਈ ਇੱਕ ਆਪਣਾ ਸੁਭਾਗ ਹੈ, ਮੁਬਾਰਕ ਹੈ ਮੈਨੂੰ ਆਪਣੇ ਆਪ ਨੂੰ ਹੀ ਕਿ ਮੈਂ ਇੱਥੋਂ ਤੱਕ ਪਹੁੰਚ ਚੁੱਕਿਆ ਜੀ।
ਕਿਸ ਤਰ੍ਹਾਂ ਦਾ ਰਿਸਪੌਂਸ ਵੇਖ ਰਿਹਾ ਪਬਲਿਕ ਦਾ, ਲੋਕ ਆ ਰਹੇ ਨੇ, ਕਿਸ ਤਰ੍ਹਾਂ ਰਿਸਪੌਂਸ? ਕਿਉਂਕਿ ਅੱਜ ਕੱਲ੍ਹ ਲੋਕੀ ਇੰਗਲਿਸ਼ ਨੂੰ ਜ਼ਿਆਦਾ ਪ੍ਰੈਫਰੈਂਸ ਕਰਦੇ ਨੇ ਤੇ ਬਟ ਦੇਖ ਰਿਹਾ ਮੈਂ, ਦੇਖ ਰਿਹਾ ਭੀੜ ਲੱਗ ਰਹੀ ਹੈ ਤੁਹਾਡੇ ਇੱਥੇ, ਲੋਕੀ ਦੇਖ ਰਹੇ, ਕਿਸ ਤਰ੍ਹਾਂ ਰਿਸਪੌਂਸ ਆ ਰਿਹਾ ਲੋਕਾਂ ਦਾ?
ਬਿਲਕੁਲ ਜੀ, ਬਿਲਕੁਲ। ਰਿਸਪੌਂਸ ਵੀਰੇ ਇਸ ਤਰੀਕੇ ਨਾਲ ਹੈ ਕਿ ਬਹੁਤ ਹੀ ਵਧੀਆ, ਮਤਲਬ ਮੈਂ ਜਿੰਨਾ ਐਕਸਪੈਕਟ ਨਹੀਂ ਸੀ ਕੀਤਾ ਉਹ ਤੋਂ ਕਿਤੇ ਵੱਧ ਹੈ। ਔਰ ਵੱਡੀ ਗੱਲ ਇਹ ਹੈ ਕਿ ਜਦੋਂ ਅਸੀਂ ਪੰਜਾਬੀ ਨੂੰ ਦੇਖ ਕੇ ਅਸੀਂ ਇਹ ਕਹਿੰਦੇ ਕਿ ਨਹੀਂ, ਮੇਰੇ ਕੋਲ ਆ ਰਹੇ ਨੇ ਕਿ ਨਾਮ ਲਿਖੋ, ਮੈਂ ਕਿਹਾ ਜੰਨਾ ਜੀ ਇੰਗਲਿਸ਼ 'ਚ, ਕਹਿੰਦੇ ਨਹੀਂ ਨਹੀਂ ਜੀ, ਪੰਜਾਬੀ 'ਚ ਲਿਖਣਾ। ਸੋ ਪੰਜਾਬੀ 'ਚ ਉਹ ਸਾਰੇ ਨਾਮ ਨੂੰ ਲਿਖਵਾਉਣਾ ਔਰ ਮੇਰੀ ਖੁਸ਼ਕਿਸਮਤੀ ਹੈ ਕਿ ਹੁਣ ਹਰ ਇੱਕ ਘਰ ਵਿੱਚ ਜਾਂ ਜਿਹੜੇ ਜਿਹੜੇ ਲੈ ਕੇ ਜਾ ਰਹੇ ਨੇ ਉਹਨਾਂ ਕੋਲੋਂ ਮੇਰੇ ਉਹ ਕੀ ਰਿੰਗ ਜਾਂ ਹੋਰ ਬਹੁਤ ਆਈਟਮਾਂ ਜਾ ਰਹੀਆਂ ਨੇ ਜੀ।
ਕੀ ਕੀ ਬਣਾ ਲੈਂਦੇ, ਕਿਸ ਕਿਸ ਚੀਜ਼ ਦਾ ਤੇ ਕਰ ਲੈਂਦੇ, ਕਿਤੇ ਕਿਤੇ ਮਤਲਬ ਕਿ ਤੁਸੀਂ ਆਪਣੀ caligraphy ਕਰਦੇ ਹੋ?
ਜਿਹਦੇ ਵਿੱਚ ਮੇਰੇ ਕੋਲ ਜੀ ਸ਼ੁਰੂਆਤ ਕਰ ਲਈ ਤੇ ਪਿੱਛੇ ਲੱਗੇ ਹੋਏ ਫਰੇਮਸ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਅਸੀਂ ਗੁਰਬਾਣੀ ਦੇ ਕੁਝ ਅਲੱਗ-ਅਲੱਗ ਤੁਕਾਂ ਨੂੰ ਲਿਖਿਆ ਹੋਇਆ। ਔਰ ਜੇਕਰ ਕੋਈ ਆਪਣਾ ਕਸਟਮਾਈਜ਼ ਕਰਵਾਉਣਾ ਚਾਹੁੰਦਾ, ਜਿਹਦੇ ਵਿੱਚ ਅਸੀਂ ਕੁਝ ਕੀ ਰਿੰਗਸ ਨੇ, ਕੁਝ ਬੁੱਕ ਟੈਗ ਨੇ, ਕਿਉਂਕਿ ਅੱਜ book fair ਲੱਗਾ ਹੋਇਆ, book fair ਦੇ ਨਾਲ ਅਸੀਂ ਬੁੱਕ ਟੈਗਸ ਨੂੰ ਵੀ ਜ਼ਰੂਰ ਇੱਥੇ ਲੈ ਕੇ ਆਏ ਹੋਏ ਹਾਂ ਕਿ ਆਪਣੇ ਕਿਤਾਬਾਂ ਵਿੱਚ ਰੱਖਣ ਵਾਸਤੇ ਕੁਝ ਤੁਹਾਡੇ ਕੋਟਸ ਨੇ, ਕੁਝ ਤੁਹਾਡੀਆਂ ਲਾਈਨਾਂ ਨੇ, ਕੁਝ ਪੰਕਤੀਆਂ ਨੇ, ਕੁਝ ਕਵਿਤਾਵਾਂ ਨੇ ਜਿਹੜੀਆਂ ਤੁਹਾਨੂੰ ਇੱਕ ਪੋਜ਼ਿਟਿਵ ਐਨਰਜੀ ਦਿੰਦੀਆਂ ਨੇ, ਤਾਂ ਤੁਸੀਂ ਉਹ ਆਪਣੀ ਮਰਜ਼ੀ ਨਾਲ ਇੱਥੇ ਲਿਖਵਾ ਸਕਦੇ ਹੋ। ਸੋ ਮੈਂ ਉਹ ਸਾਰੀ ਚੀਜ਼ਾਂ ਇੱਥੇ ਲੈ ਕੇ ਆਇਆ, ਤੁਸੀਂ ਦੇਖ ਵੀ ਸਕਦੇ ਹੋ। ਅੱਗੇ ਕੈਨਵਸ ਦੇ ਵਿੱਚ ਵੀ ਹੈਗੇ ਨੇ, ਮਤਲਬ ਅਲੱਗ-ਅਲੱਗ ਚੀਜ਼ਾਂ ਨੇ।
ਵੈਸੇ ਮੈਂ ਦੇਖ ਰਿਹਾ ਇੱਕ ਚੀਜ਼ ਨੂੰ ਨਾ ਬੜਾ ਅਟਰੈਕਟ ਕਰ ਰਹੀ ਲੋਕਾਂ ਦਾ ਨਾ, ਇੱਕ ਅਟਰੈਕਸ਼ਨ ਖਿੱਚ ਰਹੀ ਹੈ ਇਹ ਚੀਜ਼।
ਹਾਂਜੀ ਜੀ, ਬਿਲਕੁਲ ਜੀ। ਇਹ ਬਹੁਤ ਸਾਰੇ ਐਸੇ ਇੱਥੇ ਪਤਵੰਤੇ ਸੱਜਣ ਵੀ ਆ ਰਹੇ ਨੇ ਜਿਨ੍ਹਾਂ ਵੱਲੋਂ ਇਹ ਚੀਜ਼ ਦੀ ਸ਼ਲਾਘਾ ਜ਼ਰੂਰ ਕੀਤੀ ਜਾ ਰਹੀ ਕਿ ਜੇਕਰ ਅਸੀਂ ਇੱਥੇ ਆਏ ਹੋਏ ਹਾਂ ਤਾਂ ਘੱਟੋ ਘੱਟ ਤੁਹਾਡਾ ਇਹ ਉਪਰਾਲਾ ਇੱਕ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਕਿ ਤੁਸੀਂ ਸੰਗਤਾਂ ਦੇ ਰੂਬਰੂ ਗੁਰਬਾਣੀ ਨੂੰ ਕਰ ਰਹੇ ਹੋ। ਜਿੱਥੇ ਅਸੀਂ ਅਲੱਗ-ਅਲੱਗ ਕਿਤਾਬਾਂ ਦੇ ਸਟਾਲ ਤੇ ਜਾ ਰਹੇ ਹਾਂ ਜਾਂ ਹੋਰ ਬਹੁਤ ਸਾਰੀਆਂ ਐਸੀ ਵੰਨਗੀਆਂ ਦੇ ਇੱਥੇ ਸਟਾਲ ਲੱਗੇ ਹੋਏ ਨੇ, ਪਰ ਜਿੱਥੇ ਇਸ ਗੁਰਬਾਣੀ ਦੇ ਸਟਾਲ ਨੂੰ ਮੈਨੂੰ ਸ਼ਲਾਘਾ ਜ਼ਰੂਰ ਕੀਤੀ ਜਾ ਰਹੀ ਹੈ ਜੀ।
ਤੇ ਵੈਸੇ ਤੁਸੀਂ ਹੋਰ ਵੀ ਮਤਲਬ ਕਿ ਦੇਖ ਰਿਹਾ ਵਾਂ ਬੱਚਿਆਂ ਨੂੰ ਸਿਖਾਉਂਦੇ ਜਾਂ ਕੁਛ, ਕਿਉਂਕਿ ਇਹ ਚੀਜ਼ ਨੂੰ ਅੱਗੇ ਵਧਾਉਣਾ ਚਾਹੀਦਾ, ਆਪਣੇ ਸਮਾਜ 'ਚ ਵੀ ਇਸ ਚੀਜ਼ ਨੂੰ ਸਪਰੈਡ ਕਰਨਾ।
ਬਿਲਕੁਲ ਜੀ, ਮੈਂ ਇਹੀ ਚੀਜ਼ ਕਰ ਰਿਹਾ ਕਿ ਬੱਚੇ ਜਿਹੜੇ ਇੱਥੇ ਆ ਰਹੇ ਨੇ ਉਹਨਾਂ ਵੱਲੋਂ ਇਹੀ ਮੈਨੂੰ ਕਿਹਾ ਜਾ ਰਿਹਾ ਕਿ ਅਸੀਂ ਮੈਨੂੰ ਸਿਖਾਓਗੇ ਕਦੋਂ? ਹੁਣ ਵੀ ਬੱਚੇ ਆਏ ਸੀ, ਸਾਨੂੰ ਸਿਖਾਓਗੇ ਕਦੋਂ? ਕਿਉਂਕਿ ਇਹ ਚੀਜ਼ ਜਿਹੜੀ ਅਸੀਂ ਕੀਤੀ ਹੋਈ ਆ ਬੱਚਿਆਂ ਦੇ ਵਿੱਚ ਕਿਤੇ ਨਾ ਕਿਤੇ ਇੱਕ ਉਤਸ਼ਾਹ ਲੈ ਕੇ ਆ ਰਹੀ ਹੈ ਕਿ ਅਸੀਂ ਵੀ ਇਹ ਕਾਰਜ ਕਰਨਾ ਚਾਹੁੰਦੇ ਹਾਂ, ਸੋ ਤੁਸੀਂ ਕਿੱਥੋਂ ਕੀਤਾ ਸੀ ਤੇ ਅਸੀਂ ਕਿਵੇਂ ਕਰ ਸਕਦੇ ਹਾਂ। ਸੋ ਇਸ ਚੀਜ਼ ਲਈ ਮੇਰੇ ਕੋਲ ਹੁਣ ਜ਼ਰੂਰ ਸੰਪਰਕ ਵਿੱਚ ਬੱਚੇ ਆ ਰਹੇ ਨੇ ਜੀ। ਮੈਂ ਜਲਦੀ ਹੀ, ਬਹੁਤ ਜਲਦੀ ਬੱਚਿਆਂ ਨੂੰ ਇਸ ਸੇਵਾਵਾਂ ਦੇ ਨਾਲ ਰੂਬਰੂ ਹੋਵਾਂਗਾ ਜੀ।
ਵੈਸੇ ਇੱਕ ਗੱਲ ਹੈ, ਕਈ ਕਹਿੰਦੇ ਲੋਕਾਂ ਦੀ ਹੈਂਡ ਰਾਈਟਿੰਗ ਨਹੀਂ ਸਹੀ ਹੁੰਦੀ, ਤੁਹਾਡੀ ਬੜੀ ਸੋਹਣੀ ਹੈਂਡ ਰਾਈਟਿੰਗ ਆ, ਉਹਦੇ ਵਿੱਚ ਕੀ ਟਿਪ ਹੈ ਕਿ ਅਸੀਂ ਵੀ ਆਪਣੀ ਹੈਂਡ
ਨਹੀਂ, ਮੈਂ ਟਿਪ ਸਰ ਇਹਦੇ ਵਿੱਚ ਕੁਝ ਨਹੀਂ ਹੈ ਜੀ। ਮੈਂ ਤਾਂ ਸਾਫ਼-ਸਾਫ਼ ਇਹ ਕਹਿੰਦਾ ਕਿ ਮੇਰਾ ਇਹ ਕਾਰਜ ਹੈ ਹੀ ਨਹੀਂ ਜੀ। ਤੁਸੀਂ ਅੱਜ ਵੀ ਮੇਰੇ ਕੋਲੋਂ ਮੇਰੀ ਨਾਰਮਲ ਹੈਂਡ ਰਾਈਟਿੰਗ ਵੇਖ ਲਓ ਤੇ ਮੇਰੀ ਨਾਰਮਲ ਹੈਂਡ ਰਾਈਟਿੰਗ ਟੁੱਟੀ ਭੱਜੀ ਆ, ਬਟ caligraphy ਦੇ ਅੰਦਰ ਜੋ ਗੁਰੂ ਸਾਹਿਬ ਇਹ ਕਾਰਜ ਮੈਨੂੰ ਦਿੱਤਾ ਹੋਇਆ, ਲਿਖ ਪਾ ਰਿਹਾ, ਔਨ ਸਪੌਟ ਕਰ ਪਾ ਰਿਹਾ, ਇਹ ਮੇਰਾ ਕਹਿ ਸਕਦੇ ਕਿ ਗੁਰੂ ਸਾਹਿਬ ਦਾ ਤਰਸ ਹੈ ਕਿ ਮੈਂ ਕਾਰਜ ਕਰ ਪਾ ਰਿਹਾ ਜੀ।
ਕਿਸ ਕਿਸ ਚੀਜ਼ ਨਾਲ ਲਿਖਦੇ ਹੋ? ਮੈਂ ਦੇਖ ਰਿਹਾ ਤੁਹਾਡੇ ਕੋਲ ਟੂਲਸ ਬੜੇ ਵੱਖ-ਵੱਖ।
ਟੂਲਸ ਵਿੱਚ ਜੀ, ਜਿੱਥੇ ਟੂਲਸ ਵੀ ਬਹੁਤ ਐਕਸਪੈਂਸਿਵ ਨੇ ਜੀ, ਜਿਹਦੇ ਵਿੱਚ ਅਸੀਂ ਕੁਝ ਪੈਰਲਲ ਪੈਨ ਹੁੰਦੇ ਨੇ, ਜਿਨ੍ਹਾਂ ਦੀ ਮੈਂ ਤੁਹਾਨੂੰ ਟਿਪਸ ਤੇ ਥੋੜਾ ਜਿਹਾ ਰੂਬਰੂ ਕਰਵਾ ਦਿੰਦਾ। ਇਹਨਾਂ ਟਿਪਸ ਨੂੰ ਅਸੀਂ ਪੈਰਲਲ ਪੈਨ ਬੋਲਦੇ ਹਾਂ। ਇਹ ਨਾਰਮਲ ਟਿਪ ਤੋਂ ਅਲੱਗ ਟਿਪ ਹੁੰਦੀਆਂ ਨੇ। ਫਿਰ ਇਹਦੇ ਵਿੱਚ ਹੀ ਸਟੀਲ ਨਿਬ ਪੈਨ ਆ ਜਾਂਦੇ ਨੇ, ਜਿਨ੍ਹਾਂ ਦੀਆਂ ਸਟੀਲ ਦੀਆਂ ਨਿਬ ਹੁੰਦੀਆਂ ਨੇ। ਇਹਨਾਂ 'ਚ ਕਿਤੇ ਇੰਕ ਪੈਂਦੀ ਨਹੀਂ ਆ, ਸਾਨੂੰ ਡਬੋ ਡਬੋ ਕੇ ਪੁਰਾਣੀ ਦਵਾਤਾਂ ਵਾਂਗੂ ਹੀ ਲਿਖਣਾ ਪੈਂਦਾ। ਦਵਾਤਾਂ ਅਸੀਂ ਬਣਾਈਆਂ ਹੋਈਆਂ ਨਾਲ, ਸੋ ਉਹਨਾਂ ਦਵਾਤਾਂ ਨਾਲ। ਫਿਰ ਜਿੱਥੇ ਸਾਡੇ ਕੋਲ ਸਕੈਚ ਪੈਨ ਆਉਂਦੇ ਨੇ, ਉਹਨਾਂ ਦੇ ਕਾਫੀ ਬੋਲਡ ਮਾਰਕਰ ਹੁੰਦੇ ਨੇ ਜੀ। ਇਹ ਵੀ ਇੱਕ ਇੰਪੋਰਟਡ ਬ੍ਰਸ਼ ਹੁੰਦੇ ਨੇ ਸਕੈਚ, ਜਿਨ੍ਹਾਂ ਨੂੰ ਅਸੀਂ ਅਲੱਗ-ਅਲੱਗ ਕਾਰਜਾਂ ਵਿੱਚ ਵਰਤਦੇ ਹਾਂ। ਸੋ ਇਦਾਂ ਦੇ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ। ਬਰੀਕ ਤੋਂ ਬਰੀਕ ਪੈਨ ਵੀ ਹੁੰਦੇ ਨੇ। ਫਿਰ ਜੇਕਰ ਅਸੀਂ ਇੱਕ ਨਾਰਮਲ ਪੈਨ ਦੀ ਗੱਲ ਕਰ ਲਈਏ, ਸ਼ਾਇਦ ਤੁਹਾਨੂੰ ਇਹੀ ਪੈਨ ਇੱਕ ਨਾਰਮਲ ਪੈਨ 40-50 ਰੁਪਏ ਦਾ ਮਿਲੇਗਾ। ਇਹ ਮੇਰਾ 980 ਰੁਪਏ ਦਾ ਪੈਨ ਪਲੱਸ 120 ਡਿਲੀਵਰੀ ਦੇ ਨਾਲ ਮੈਨੂੰ ਘਰ ਮਿਲਿਆ ਸੀ। ਔਰ ਲਿਖਣ ਦਾ ਇਹਦਾ ਕਾਰਜ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਇਹ ਜੋ ਮੈਂ ਸਾਹਮਣੇ ਲਿਖਿਆ ਹੋਇਆ ਇਹ ਇੱਕ ਕੋਡ ਜਿਹੜਾ ਆ, ਇਹ ਫਲੈਕਸੀ ਨਿਬ ਪੈਨ ਹੁੰਦਾ ਹੈ। ਮਤਲਬ ਜਿੱਥੇ ਤੁਸੀਂ ਆਪਣੇ ਪ੍ਰੈਸ਼ਰ ਮੇਨਟੇਨ ਕਰ ਰਹੇ ਹੋ ਹੱਥ ਦਾ, ਉਸ ਦੀ ਸੈਂਸਿਟੀਵਿਟੀ ਦੇ ਨਾਲ ਇਹ ਸਾਰਾ ਚੀਜ਼ ਫਲੋ ਚ ਆ ਰਹੀ ਹੈ ਜੀ।
ਪੂਰਾ ਬੋਡੀ ਦੇ ਅਕੋਰਡਿੰਗ, ਹੈਂਡ ਮੂਵਮੈਂਟਸ ਦਾ।
ਬਿਲਕੁਲ ਬਿਲਕੁਲ, ਹੈਂਡ ਮੂਵਮੈਂਟ ਦੇ ਨਾਲ ਗੱਲ ਕਰ ਰਹੇ ਹਾਂ। ਜਦੋਂ ਤੁਹਾਡੇ ਪ੍ਰੈਸ਼ਰ ਆ ਹੱਥਾਂ ਦਾ, ਈਵਨ ਕਿ ਮੈਂ ਅੱਜ ਪੈਨਸਲ ਵੀ ਲੈ ਲਾਂ ਤੇ ਮੈਂ ਪੈਨਸਲ ਦੇ ਨਾਲ ਵੀ ਉਸੇ ਹੀ ਫਲੋ ਨੂੰ ਲੈ ਕੇ ਆਉਣਾ, ਜਿਵੇਂ ਇੱਕ caligraphy ਦੇ ਨਾਲ ਲੈ ਕੇ ਆਉਂਦੇ। ਸੋ ਤੁਸੀਂ ਸੋਚ ਲਓ, ਕਾਰਜ ਕੋਈ ਵੀ ਤੁਹਾਡੇ ਤੋਂ ਦੂਰ ਨਹੀਂ ਹੈਗਾ, ਪਰੇ ਨਹੀਂ ਹੈਗਾ, ਕੋਈ ਔਖਾ ਨਹੀਂ ਹੈ।
ਵੈਸੇ ਮੋਹਿਤ, ਤੁਸੀਂ ਕਿਹਾ ਕਿ ਤੁਸੀਂ ਇੱਕ ਪੇਸ਼ੇਵਰ ਟੀਚਰ ਹੋ ਤੇ ਬੱਚਿਆਂ ਨੂੰ ਵਿੱਚ ਕੀ ਸਿਖਾਉਂਦੇ ਹੋ ਇਸ ਚੀਜ਼ ਨਾਲ ਜੁੜਨ ਲਈ?
ਹਾਂਜੀ
ਕੋਈ ਕਹਿੰਦੇ ਬੱਚੇ ਛੋਟੇ ਹੋਣ ਤੋਂ ਹੀ ਸਿੱਖਣਾ ਸ਼ੁਰੂ ਕਰ ਦਿੰਦੇ, ਤੁਸੀਂ ਤਾਂ ਇੱਕ ਟੀਚਰ ਹੋ, ਤੁਸੀਂ ਉਹਨਾਂ ਨੂੰ ਇੱਕ ਦਿਸ਼ਾ ਦਿਖਾਣੀ ਹੈ, ਹਨਾ?
ਹਾਂਜੀ,
ਤੇ ਉਹ ਬੱਚਿਆਂ ਨਾਲ ਕਿੱਦਾਂ ਮਤਲਬ ਤੁਹਾਡਾ ਹੁਣ ਦਿਲ ਤਾਲਮੇਲ ਹੁੰਦਾ ਹੈ?
ਮੈਂ ਨਾ ਉਹਨਾਂ ਦੇ ਅੰਦਰ ਮੈਂ ਇੱਕ ਖੁਰਾਕ ਇਦਾਂ ਦੀ ਲੈ ਕੇ ਆ ਰਿਹਾ ਕਿ ਜਿਵੇਂ ਬੱਚੇ ਕਲਾਸ ਵਿੱਚ ਬੈਠੇ ਹੁੰਦੇ ਨੇ ਤੇ ਮੈਂ ਜਦੋਂ ਜਿਹੜਾ ਬੱਚਾ ਬਹੁਤ ਹੀ ਵਧੀਆ ਕਾਰਜ ਕਰਦਾ ਤਾਂ ਮੈਂ ਉਹਦਾ ਸੋਹਣਾ ਜਿਹਾ ਨਾਂ ਲਿਖ ਕੇ ਦੇ ਦਿੰਦਾ, ਤੇ ਉਹ ਬੱਚਿਆਂ ਦੇ ਅੰਦਰ ਕਹਿ ਲਓ ਕਿ ਇੱਕ ਤਰੀਕੇ ਨਾਲ ਜੇਕਰ ਅੱਜ ਨਸ਼ੇ ਦੀ ਇੱਕ ਦਰਿਆ ਵਗ ਰਿਹਾ, ਮੈਂ ਦੂਸਰੇ ਪਾਸੇ ਇੱਕ ਗਿਆਨ ਦਾ ਦਰਿਆ ਨੂੰ ਇਸ ਤਰੀਕੇ ਨਾਲ ਲੈ ਕੇ ਆ ਰਿਹਾ ਕਿ ਬੱਚਿਆਂ ਦਾ ਨਾਂ ਲਿਖ ਕੇ ਦੇ ਦਿਓ, ਬੱਚੇ ਆਪਣੇ ਆਪ ਤੁਹਾਡੇ ਨਾਲ ਖਿੱਚੇ ਜਾਂਦੇ ਕਿ ਸਰ ਸਾਡਾ ਨਾਂ ਹੋਰ ਲਿਖ ਦਿਓ ਜੀ। ਸੋ ਬੱਚਿਆਂ ਦੇ ਅੰਦਰ ਕਿਤੇ ਨਾ ਕਿਤੇ ਉਹ ਕੋਸ਼ਿਸ਼ ਕਰ ਰਹੇ ਕਿ ਜ਼ਰੂਰ ਉਹਨਾਂ ਦੇ ਅੰਦਰ ਇਸ ਚੀਜ਼ ਦੀ ਐਕਸਾਈਟਮੈਂਟ ਲੈ ਕੇ ਆਈਏ ਕਿ ਸੋਹਣਾ ਅਸੀਂ ਕਿਵੇਂ ਲਿਖ ਸਕਦੇ ਹਾਂ ਜੀ।
ਤੇ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਲਗਾਉਂਦੇ ਨੂੰ, ਇੱਥੇ khalsa college ਦੇ ਵਿੱਚ?
ਕੋਈ ਬਹੁਤਾ ਲੰਬਾ ਸਮਾਂ ਨਹੀਂ ਜੀ ਹੋਇਆ। ਮੇਰਾ ਇਹ ਸਾਰਾ ਕਾਰਜ ਪਿਛਲੇ 6 ਮਹੀਨਿਆਂ ਦਾ ਕਾਰਜ ਹੈ ਕਿ ਜਿਹਦੇ ਵਿੱਚ ਮੈਂ ਸਾਰਾ ਕਾਰਜ ਕਰ ਪਾ ਰਿਹਾ, ਔਰ ਇਹ ਮੇਰਾ ਪਹਿਲਾ ਅਟੈਂਪਟ ਹੈ ਕਿ ਮੈਂ khalsa college ਦੇ ਵਿਹੜੇ ਵਿੱਚ ਅੱਜ ਇੱਥੋਂ ਦਾ ਹੀ ਵਿਦਿਆਰਥੀ ਹੁੰਦਿਆਂ ਹੋਇਆਂ ਤੇ ਇੱਥੋਂ ਦਾ ਹੀ ਇੱਕ ਮੈਂ ਇਹ ਸਟਾਲ ਲਾ ਪਾਇਆ। ਇਹ ਮੇਰੇ ਲਈ ਇੱਕ ਬਹੁਤ ਵੱਡੀ ਮਾਣ ਦੀ ਗੱਲ ਹੈ ਜੀ।
ਕਿੱਦਾਂ ਦਾ ਲੱਗ ਰਿਹਾ ਜਿੱਥੇ ਵਿਦਿਆਰਥੀ ਹੁੰਦੇ ਸੀ ਅੱਜ ਸਟਾਲ ਲਗਾ ਰਹੇ, ਲੋਕੀ ਆ ਰਹੇ, ਕਿੱਦਾਂ ਦਾ ਇੱਕ ਫੀਲਿੰਗ ਹੁੰਦੀ ਹੈ?
ਮੈਂ ਕਿਹਾ ਜੀ ਏਦਾਂ ਲੱਗ ਰਿਹਾ ਕਿ ਜਿਵੇਂ ਅੱਜ ਅਸੀਂ ਇੱਕ ਪਹਿਲਾਂ ਸਟੂਡੈਂਟ ਸੀ, ਫਿਰ ਟੀਚਰ ਬਣੇ ਤੇ ਹੁਣ ਇੱਕ ਦੁਕਾਨਦਾਰ ਵੀ ਨਾਲ ਬਣ ਗਏ ਆ ਜੀ।
ਅੱਛਾ, ਤੇ ਵੈਸੇ ਜੇ ਕਿਸੇ ਹੋਰ ਨੇ ਬਣਵਾਉਣਾ ਹੋਵੇ, ਚਲੋ ਇਹ ਤੇ ਫੇਰ ਤੇ ਕੁਝ ਸਮੇਂ ਦਾ, ਤੇ ਕੀ ਤੁਹਾਡਾ ਕੰਟੈਕਟ ਨੰਬਰ ਹੈ?
ਜ਼ਰੂਰ ਜੀ,
ਕੀ ਲੋਕਾਂ ਨੂੰ ਬਣਾਉਂਦਾ ਕਿ ਅਬਰੋਡ ਬੈਠੇ ਨੇ, ਉਹਨਾਂ ਲਈ ਕਿੱਦਾਂ ਕੋਈ ਕੁਝ ਸਾਧਨ ਹੋਵੇ ਕੰਟੈਕਟ ਕਰਨ?
ਬਿਲਕੁਲ। ਮੇਰਾ ਜੀ ਇੰਸਟਾਗ੍ਰਾਮ ਤੇ ਅੱਖਰ ਆਰਟ ਪੇਜ ਹੈ ਜੀ। ਇੰਸਟਾਗ੍ਰਾਮ ਤੇ ਮੇਰੇ ਨਾਲ ਬਹੁਤ ਸਾਰੇ ਐਸੇ ਵੀਰ ਪਤਵੰਤੇ ਸੱਜਣ ਜੁੜੇ ਹੋਏ ਨੇ, ਉਹ ਆਪਣਾ ਮੇਰੇ ਉੱਤੇ ਕੰਟੈਕਟ ਕਰ ਸਕਦੇ ਨੇ। ਮੋਬਾਈਲ ਨੰਬਰ 9814816886, 9814816886 ਤੇ ਮੇਰੇ ਨਾਲ ਸੰਪਰਕ ਕਰ ਸਕਦੇ ਨੇ। ਜੋ ਚੀਜ਼ ਲਿਖਵਾਉਣੀ ਹੋਏ ਮੈਂ ਉਹਨਾਂ ਨੂੰ ਉਹਨਾਂ ਤੱਕ ਪਹੁੰਚਾ ਸਕਦਾ।
ਕੀ ਕੀ ਆਈਟਮਸ ਕਿੱਦਾਂ ਕਿੱਦਾਂ ਲਿਖਵਾ ਸਕਦੇ
ਜਿਵੇਂ ਜੀ ਕੋਈ ਤੁਹਾਡੇ ਕੋਟਸ ਹੋ ਗਏ, ਤੁਹਾਡੇ ਕੋਈ ਕਿਵੇਂ ਹੁੰਦੇ ਕਿ ਕਿਸੇ ਨੇ ਸਾਈ ਚਿੱਠੀ ਲਿਖਵਾਉਣੀ ਹੈ ਜੀ। ਅੱਜ ਬਹੁਤ ਟ੍ਰੈਂਡ ਚੱਲ ਰਿਹਾ ਕਿ ਸਾਈ ਚਿੱਠੀ ਲਿਖਵਾਉਣ ਦਾ ਜੀ। ਅਸੀਂ ਆਪਣੇ ਵਿਆਹਾਂ ਦੇ ਹੁਣ ਉਹਨਾਂ ਦਿਨਾਂ ਵਿੱਚ ਪਹੁੰਚ ਚੁੱਕੇ ਹੋਏ ਹਾਂ ਜਿੱਥੇ ਵਿਆਹ ਬਹੁਤ ਸਾਰੇ ਆਉਣੇ ਨੇ, ਤਾਂ ਸਾਈ ਚਿੱਠੀ ਜਿੱਥੇ ਅਸੀਂ ਇੱਕ ਗੋਲ ਕਰਕੇ ਆਪਣੇ ਟਰੰਕਾਂ ਦੇ ਵਿੱਚ ਸੰਭਾਲ ਦਿੰਦੇ, ਜਿੱਥੇ ਅਸੀਂ ਅੱਜ ਹੱਥ ਲਿਖਤ ਸਾਈ ਚਿੱਠੀ ਨੂੰ ਅਸੀਂ ਆਪਣੀ ਦੀਵਾਰ ਉੱਤੇ ਲਾ ਕੇ ਔਰ ਆਪਣੇ ਉਸ ਆਨੰਦ ਕਾਰਜ ਦੇ ਫਰਮਾਨ ਨੂੰ ਲਿਖਾ ਕੇ ਅਸੀਂ ਆਪਣੇ ਆਪ 'ਚ ਮਾਣ ਮਹਿਸੂਸ ਕਰ ਰਹੇ ਹਾਂ ਜੀ।
ਹੋ? ਧੰਨਵਾਦ।